ਕੱਲ ਪਰਸੋ ਹਮਾਇਤ ਕਰ ਰਹੇ ਸੀ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਹੈ ਕੈਪਟਨ ਮਰਿੰਦਰ ਅੱਛਾ ਮਨੁੱਖੀ ਅਧਿਕਾਰਾਂ ਦਾ ਲੰਘਣ ਹੋ ਰਿਹਾ ਮਨਜੀਠੀ ਨੂੰ ਜੇਲ੍ਹ ਚ ਕਰਕੇ ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀ ਆ ਅਧਿਕਾਰ ਤਾਂ ਉਹਨਾਂ ਦਾ ਹੀ ਹੈ ਬਸ ਇਹ ਤਾਂ ਪਸ਼ੂ ਆ ਆਪਾਂ ਤਾਂ ਭੇਡਾਂ ਬੱਕਰੀਆਂ ਆਪਾਂ ਦਾ ਆਪਣੇ ਅਧਿਕਾਰ ਪੂਰਨੀ ਹੈਗੇ ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ ਉਹਨਾਂ ਦੀ ਹਿਸਟਰੀ ਸੁਣ ਲਓ ਮੈਨੂੰ ਪੱਤਰਕਾਰਾਂ ਨੇ ਕਿਤੇ ਟੀਵੀ ਚੱਲ ਰਹੀ ਸੀ ਡਿਬੇਟ ਲਾਈਵ ਸੀ ਉਹ ਕਹਿੰਦੇ ਸਾਡਾ ਰੈਪਿਡ ਫਾਇਰ 라ਉਂਡ ਹੈ ਮੈਂ ਕਿਹਾ ਅੱਛਾ ਜੀ ਕਹਿੰਦੇ ਹੁਣੇ ਤੇਨੂੰ ਨਾਮ ਲਵਾਂਗੇ ਕਿਸੇ ਬੰਦੇ ਦਾ ਉਹਦੇ ਬਾਰੇ ਤੂੰ ਦੱਸਣਾ ਕੁਝ ਵੀ ਬੋਲਣਾ ਦੱਸੋ ਜੀ ਕਹਿੰਦੇ ਵੀ ਸੁਖਵੀਰ ਬਾਦਲ ਮੈਂ ਕਿਹਾ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ ਚ ਪੜੇ ਨੇ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਨਾ ਪੰਜਾਬੀ ਲਿਖਣੀ ਆਉਂਦੀ ਹੈ ਨਾ ਪੜ੍ਹਨੀ ਆਉਂਦੀ ਹੈ ਨਾ ਬੋਲਣੀ ਆਉਂਦੀ ਹੈ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਮੈਂ ਕਹਾਂ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਤੇ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਵਿਚਦੀ ਕਾਲੀ ਦਲ ਦਾ ਰਾਜ ਆ ਗਿਆ ਤਾਂ ਕਾਲੀ ਦਲ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਆਈ ਭਾਜਪਾ ਨਾਲ ਨਹੀਂ ਲੋਕਾਂ ਨਾਲ ਤਾਂ ਮੈਂ ਕਦੇ ਦੇਖੇ ਨਹੀਂ ਕਹਿੰਦੇ ਬੜਾ ਔਖਾ ਸਵਾਲ ਪਾਤਾ ਗਵੰਤਮਾਨ ਮੈਂ ਕੀ ਬੋਲਾਂ ਤੁਹਾਡੇ ਬਾਰੇ ਮੈਂ ਕਹਾਂ ਜੀ ਦੋ ਗੱਲਾਂ ਕਹੂੰਗਾ ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀ ਕੋ ਮਹਿਬੂਬ ਬਣਾ ਲਿਆ ਜਾਏ ਇੱਕ ਮੈਂ ਕਹੇ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤੱਕੱਖ ਨਹੀਂ ਮੇਰੇ ਬੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਫਿਰ ਬੱਲੇ ਬੱਲੇ ਉਹਨਾਂ ਨੂੰ ਭੁੱਲ ਜਾਓ ਉਹ ਤੋਂ ਭੁੱਲ ਜਾਓ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਦਿਨਾਬ ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ ਪਹਿਲੀ ਹੋਈ ਵਿਧਾਨ ਸਭਾ 'ਚ ਰਾਜਾ ਬੜਿੰਗ ਨੂੰ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਹੈ ਕਹਿੰਦਾ ਮੈਨੂੰ ਪਤਾ ਨਹੀਂ ਕੀ ਪੜੀ ਗਏ ਹਾਂ ਫਿਰ ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ ਤੈਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ ਇਹਨਾਂ ਤੋਂ ਕੀ ਉਮੀਦ ਕਰ ਲਵੋਗੇ ਤੁਸੀਂ ਇਹਨਾਂ ਨੂੰ ਤਾਂ ਆਪਿਆਂ ਦੇ ਪਤਾ ਹੈ ਮੇਰਾ ਦਾਦਾ ਮੇਰਾ ਚਾਚਾ ਮੇਰਾ ਸਾਲਾ ਮੇਰਾ ਭਤੀਜਾ ਮੇਰਾ ਜੀਜਾ ਬਸ ਆਹੀ ਚ ਚਲੀ ਜਾਂਦੀ ਹੋਰ ਕੋਈ ਨਹੀਂ ਲੱਗੇ। ਔਰ ਊਦਮ ਸਿੰਘ ਦੀ ਵਰਸੀ 31 ਜੁਲਾਈ ਨੂੰ ਆਉਗੀ। ਆ ਹੁਣ। ਊਦਮ ਸਿੰਘ ਦੀ ਵਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ। ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਆ ਉਸੇ ਦਿਨ। ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਬਾਅਦ ਬੰਦਾ ਮਾਰ ਕੇ 2000 ਤੋਂ ਬਾਅਦ ਬੰਦਾ ਖੂਹ ਦੇ ਵਿੱਚ ਡਿੱਗ ਪਿਆ ਪਾਣੀ ਉਹ ਖੂਬ ਭਰ ਗਿਆ ਉਸ ਦੇ ਨਾਲ ਲਾਸ਼ਾਂ ਨਾਲ ਤੇ ਖੂਨ ਨਾਲ ਤੇ ਰੋਟੀ ਉਹਨਾਂ ਦੇ ਘਰੇ ਖਾਰੇ ਸੀ ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ ਉਦਮ ਸਿੰਘ ਨੂੰ ਵੀ ਮੱਥਾ ਟੇਕ ਜਾਂਦੇ ਆ ਉਹਨੂੰ ਵੀ ਰੋਟੀਆਂ ਖਵਾਈ ਗਏ ਇਹ ਕਿੱਧਰ ਨੇ ਭਾਈ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ ਕਿਸੇ ਵਾਸਤਾ ਖੜਜੋ ਦੋਜੀਆਂ ਵਾਲੇ ਮੋਟਰਸਾਈਕਲ ਵਾਂਗ ਜਿੱਧਰ ਮਰਜ਼ੀ ਡੇਢੇ ਕਰ ਦੋ ਉਧਰ ਹੀ ਖੜ ਜੰਨੇ ਆ ਇਹ ਨਹੀਂ ਛੱਡਦੇ ਉਹ ਕਾਬਤ ਸੀ ਨਾ ਡੈਨ ਵੀ ਸੱਤ ਘਰ ਛੱਡ ਦਿੰਦੇ ਆ ਇਹ ਤਾਂ ਇੱਕ ਵੀ ਨਹੀਂ ਛੱਡਦੇ ਆਪਣੇ ਭਰਾ ਦਾ ਆਪਣੇ ਚਾਚੇ ਦਾ ਆਪਣੇ ਤਾਏ ਦਾ ਆਪਣੇ ਮਾਮੇ ਦਾ ਵੀ ਘਰ ਵੀ ਨਹੀਂ ਛੱਡਦੇ ਸਿਸ ਕਰਕੇ ਹੁਣ ਆਪਣੀ ਇੱਕੋ ਹੀ ਜ਼ਿੰਮੇਵਾਰੀ ਹੈ ਇੱਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ ਇਨੂੰ ਧੋਣਾ ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ ਮਤੇ ਪਾ ਕੇ ਦੇ ਰਹੀਆਂ ਨੇ ਯੁੱਧ ਨਸ਼ੇ ਵਿਰੁੱਧ ਆਪਾਂ ਛੇੜਿਆ ਹੋਇਆ ਹੈ ਇੱਕ ਛੋਟੀ ਜੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ ਸ਼ਹੀਦਾਂ ਨੂੰ بڑے بڑے ਬੰਦੇ ਫੜੇ ਜਾ ਰਹੇ ਨੇ ਔਰ بڑے بڑے ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ بڑے بڑے ਬੰਦੇ ਉਹਨਾਂ ਦੀ ਹਮਾਇਤ ਚਾਰ ਰਹੇ ਨੇ ਏ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ ਇਹ ਹਮਾਇਤ ਕਰ ਰਹੇ ਨੇ ਹੁਣ ਉਹਨਾਂ ਦੀ ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ ਹੁਣ ਇਹਨਾਂ ਕੋਲੇ ਇਹ ਹੈ ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ ਪਰ ਜਦੋਂ ਅਸੀਂ ਕਰ ਲਿਆ ਫਿਰ ਠੀਕ ਹੁਣ ਕੋਈ ਬਖਸ਼ਿਆ ਨਹੀਂ ਜਾਊਗਾ ਹੁਣ ਕੋਈ ਬਚੂਗਾ ਨਹੀਂ ਉਹ ਤਾਂ ਜਮ ਤਿਆਰ ਨੇ ਸਾਰਿਆਂ ਦੇ ਤਿਆਰ ਨੇ ਕਿਸੇ ਦਾ ਕਿਸੇ ਚਾ ਕਿਸੇ ਦਾ ਕਿਸੇ ਚਾ ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ ਤਾਂ ਸ਼ਹੀਦ ਆਜ਼ਮ ਪਾਕ ਸਿੰਘੋਰ ਅਨੁਸਾਰੀ ਸ਼ਰਧਾਂਜਲੀ ਇਹ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ ਰੰਗਲਾ ਪੰਜਾਬ ਬਣਾ ਲਈਏ ਹੱਸਦਾ ਖੇੜਦਾ ਪੰਜਾਬ ਬਣਾ ਲਈਏ ਗੁਰੂਆਂ ਪੀਰਾਂ ਫਕੀਰਾਂ ਸ਼ਹੀਦਾਂ ਦੀ ਧਰਤੀ ਐ ਇਸ ਤੋਂ ਵੱਡੀਆਂ ਤਾਂ ਉਦਾਹਰਨ ਨਹੀਂ ਹੈ ਨੀ ਇਸ ਤੋਂ ਵੱਡੀਆਂ ਦੁਨੀਆਂ ਦੇ ਵਿੱਚ ਉਦਾਰਨਾਂ ਆਏ ਨਹੀਂ ਕੁਰਬਾਨੀਆਂ ਦੀ 5 ਸਾਲ ਦੇ 7 ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹਾਈ ਨਹੀਂ ਉਦਾਹਰਨ ਦੁਨੀਆ ਤੇ ਛੋਟੇ ਸਾਬ ਜਦ ਆਣੀ ਜਿਹੜੀ ਮਿਲਦੀ ਸਾ ਉਹ ਕਿਸ ਜਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਕਿ ਜਦੋਂ ਕੰਧ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰੰਦ ਕਹਿੰਦਾ ਇੱਟ ਨਹੀਂ ਛੇਲਣੀ ਅਰਾਦਾ ਸਿੱਧਾ ਕਰਨਾ ਹੈ ਇਟ ਨਹੀਂ ਛਿੱਲਣੀ ਗੋਡੇ ਛਿੱਲੋ ਚਾਰੇ ਵਾਹਿਗੁਰੂ ਦਾ ਜਾਪ ਕਰੀਗੇ ਗੁਰੂ ਸਾਹਿਬ ਦੇ ਫਰਜੰਦ ਸੀ ਕਹਿੰਦੇ ਇਹ ਖੂਨ ਸਰਵੰਸਦਾਨੀ ਦਾ ਖੂਨ ਹੈ ਇਹ ਕਰ ਲਓ ਜਿੰਨੇ ਜਨਮ ਕਰਨੇ ਨੇ ਕਰ ਲਓ ਇਹ ਜਿਹਾ ਧਾਰਨਾ ਕਿਤੇ ਦੁਨੀਆ 'ਚ ਮਿਲ ਜਾਣਗੀ ਪੜ ਲਓ ਦੁਨੀਆ ਦੀ ਹਿਸਟਰੀ ਪੜ ਲਓ ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਨੇ ਆ ਦੇ ਦੇਵਾਂਗੇ ਐਗਜ਼ਾਮਪਲ ਕੋਈ ਇਦਾਂ ਦੇ ਇੱਕ ਇੱਕ ਸਾਡੇ ਕੋਲ ਹਜ਼ਾਰਾਂ ਨੇ ਸੁਬੀਰੋ ਯਾਦ ਕਰੋ ਉਹਨਾਂ ਨੂੰ ਯਾਦ ਰੱਖਿਆ ਕਰੋ ਭੁੱਲਿਆ ਨਾ ਕਰੋ ਕੱਲਾ 23 ਮਾਰਚ 28 ਸਤੰਬਰ ਨਹੀਂ ਹਮੇਸ਼ਾ ਹੀ ਦਿਲਾ ਚ ਬਸਦੇ ਰਹਿਣੇ ਚਾਹੀਦੇ ਆ ਔਰ ਉਹਨਾਂ ਦੀ ਯਾਦ ਚ ਕੋਈ ਮੰਗ ਪੱਤਰ ਜਾਂ ਉਹ ਤਾਂ ਮੰਦਈ ਨਹੀਂ ਸ਼ੀਦ ਆਜ਼ਮ ਦੀ ਯਾਦ ਚ ਕੋਈ ਚੀਜ਼ ਬਣਾਉਣ ਵਾਸਤੇ ਮੰਗ ਪੱਤਰ ਦੇਣਾ ਪਊਗਾ ਜੀ ਜਿਨ੍ਹਾਂ ਨੇ ਮੋਲਕ ਲੈ ਕੇ ਦਿੱਤਾ ਉਹ ਮੰਗ ਪੱਤਰ ਦੇਣਗੇ ਹੱਕ ਪੱਤਰ ਉਹਨਾਂ ਦਾ ਹੱਕ ਪੱਤਰ ਉਹ ਮੈਂ ਕਦੇ ਮਨਾਂ ਨਹੀਂ ਕਰਦਾ ਜਿੱਥੇ ਵੀ ਸ਼ੀਦ ਆਜ਼ਮ ਦਾ ਕੋਈ ਕਿਸੇ ਨੇ ਕੋਈ ਯਾਦਗਾਰ ਬਣਾਉਣੀ ਆ ਜਾਂ ਕੁਝ ਹੋਣਾ ਮੈਂ ਆਉਂ ਸਾਈਨ ਕਰ ਦਿੰਦੀ ਲੈ ਜੋ ਬਣਾ ਦਿਓ ਪਰ ਸੱਚੇ ਦੇ ਲੋ ਬਣਾ ਦਿਓ ਮੁਹਾਲੀ ਵਾਲੇ 에어ਪੋਰਟ ਤੇ 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਲੱਗਿਆ ਹੋਇਆ ਦੇਖਿਆ ਹੋਣਾ ਕਿਸੇ ਨੇ ਬਹੁਤੇ ਨਹੀਂ ਜੋ ਜਾਣਦੇ ਆਪਾਂ 에어ਪੋਰਟ ਨੂੰ ਜਾਣਦੇ ਆ ਇਹੀ ਕਹਾਂ ਦੇ ਮੈਨੂੰ ਤਾਂ ਆਪਣਾ ਐ ਲੱਗਦੀ ਲੱਗੀ ਜਾਂਦਾ ਰਹਿੰਦਾ ਕਿ ਜਿਹੜਾ ਭਗਤ ਸਿੰਘ ਨੇ ਸਾਡੇ ਸਿਰ ਕਰਜ਼ਾ ਛਾੜਿਆ ਹੋਇਆ ਉਤਾਰ ਤਾਂ ਨਹੀਂ ਸਕਦੇ ਪਰ ਥੋੜਾ ਬਹੁਤ ਜੋ ਵਿਦਾਨ ਪਾ ਸਕਦੇ ਆ ਕਿ ਭਾਈ ਅਸੀਂ ਆ ਕਰ ਸਕਦੇ ਹਾਂ ਜੀ ਆ ਕਰ ਸਕਦੇ ਸੀ ਸਾਡੇ ਕੋਲ ਕਲਮ ਸੀ ਅਸੀਂ ਆ ਕਰ ਸਕਦੇ ਸੀ